ਆਪਾਂ ਸੁਣੀਏ ਨਾ ਕਰੀਏ।
ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਕਕਰਾਲਾ ਖੁਰਦ ਆ ਜੀ, ਇੱਧਰ ਸਮਰਾਲੇ ਤੋਂ ਹੈਗਾ ਕੋਈ ਪੰਦਰਾਂ ਵੀਹ ਕਿਲੋਮੀਟਰ ਸਾਈਡ ਤੇ ਪੈਂਦਾ ਜੀ ਪਿੰਡ ਇਹ। ਬਾਈ ਕੋਲੇ ਆਏ ਸੀ ਜੀ ਸਪੈਸ਼ਲ, ਬਾਈ ਨੇ ਆਪਣੇ ਪਸ਼ੂ ਦਿਖਾਉਣ ਲਈ ਸੱਦਿਆ ਸੀਗਾ ਜੀ। ਤੇ ਸਭ ਤੋਂ ਸੋਹਣੀ ਗੱਲ ਲੱਗੀ, ਬਾਈ ਕੋਲੇ ਸੋਲਾਂ ਨਗ ਆ ਜੀ ਝੋਟੀਆਂ, ਅੱਡ ਅੱਡ ਖਰੀਦੀਆਂ ਹੋਈਆਂ ਝੋਟੀਆਂ, ਕੋਈ ਇਹ ਨਹੀਂ ਵੀ ਇੱਕੇ ਥਾਂ ਤੋਂ ਲਈਆਂ ਹੋਈਆਂ। ਇਹਨਾਂ ਚੋਂ ਇੱਕ ਝੋਟੀ ਗੱਭ ਆ ਜੀ, ਦੂਜੀਆਂ ਸਾਲ ਸਾਲ ਦੀ ਉਮਰ ਵਾਲੀਆਂ, ਇੱਕ ਵਿੱਚ ਕੱਟਾ ਰੱਖਿਆ ਹੋਇਆ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਆ। ਤੇ ਬਾਈ ਤੋਂ ਪੁੱਛਾਂਗੇ, ਸਾਰੀਆਂ ਪੀੜ੍ਹੀਆਂ ਦਾ ਰਿਕਾਰਡ ਆ ਬਾਈ ਕੋਲੇ ਇਹਦਾ ਵੀ, ਮੰਨ ਕੇ ਚੱਲੋ ਇਹਦੀ ਨਾਨੀ, ਇਹਦੀ ਮਾਂ, ਸਾਰਾ ਕੁਝ ਪਤਾ ਬਾਈ ਨੂੰ। ਤੇ ਬਹੁਤ ਵਧੀਆ ਬਰੀਡ ਆ ਬਾਈ ਕੋਲੇ, ਜਿਵੇਂ ਖਰੀਦੇ ਵੇ ਪਸ਼ੂ ਆ ਜੀ। ਸਭ ਤੋਂ ਸੋਹਣੀ ਗੱਲ ਇਹ ਆ ਵੀ ਕਾਟੂ ਮਾਲ ਤੋਂ ਬਚਾਈਆਂ ਹੋਈਆਂ ਕੱਟੀਆਂ ਜੀ, ਜਿਹੜੀਆਂ ਯੂਪੀ 'ਚ ਜਾ ਕੇ ਵੱਢੀਆਂ ਜਾਣੀਆਂ ਸੀਗੀਆਂ, ਜਿਹੜੀ ਮੇਨ ਗੱਲ ਆ। ਤੇ ਬਾਈ ਨੂੰ ਦੇ ਕੇ ਵੀ ਬਹੁਤ ਕੁਝ ਜਾਣਗੀਆਂ। ਸਾਰੀ ਗੱਲਬਾਤ ਕਰਾਂਗੇ ਵੀ ਕਿੰਨੇ ਦੀਆਂ ਖਰੀਦੀਆਂ, ਕੀ ਸਿਸਟਮ ਹੈ, ਕਿੰਨਾ ਹੁਣ ਤੱਕ ਖਰਚਾ ਆਇਆ ਜੀ। ਪਰ ਮੈਨੂੰ ਇਹ ਕੰਮ ਮੇਰੇ ਹਿਸਾਬ ਨਾਲ ਆਪਣੇ ਡੇਅਰੀ ਫਾਰਮ ਵਾਲੇ ਕੰਮ ਤੋਂ ਵੀ ਸੋਹਣਾ ਲੱਗਿਆ ਜੀ, ਜਿਹੜਾ ਆਹ ਕੰਮ ਹੈ। ਬਾਈ ਨੇ ਜਿਵੇਂ ਦੱਸਿਆ, ਜਿੰਨੇ ਕੁ ਪੈਸਿਆਂ 'ਚ ਇਹਨਾਂ ਨੂੰ ਇਹ ਪਈਆਂ ਤੇ ਜਿੰਨੇ ਕੁ ਪੈਸੇ ਇਹ 'ਚੋਂ ਵੱਟੇ ਜਾਣੇ, ਆਪਾਂ ਨੂੰ ਵੀ ਪਤਾ ਜੀ ਵੀ ਮੱਝਾਂ ਦਾ ਕੋਈ ਮੁੱਲ ਨਹੀਂ, ਕੋਈ ਰੇਟ ਨਹੀਂ ਰਿਹਾ ਹੁਣ। ਦੋ ਦੋ ਡੇਢ ਡੇਢ ਲੱਖ ਰੁਪਏ ਦੀਆਂ ਝੋਟੀਆਂ ਨਾਰਮਲ ਵਿਕੀ ਜਾਂਦੀਆਂ। ਕੋਈ ਝੋਟੀ ਇਹੋ ਜਿਹੀ ਨਹੀਂ ਜਿਹਦੇ ਸਿੰਗ ਨਹੀਂ ਸੋਹਣੇ ਜਾਂ ਝੋਟੀ ਸੋਹਣੀ ਨਹੀਂ। ਸਿਰਫ ਸਾਲ ਸਾਲ ਦੀਆਂ ਝੋਟੀਆਂ ਜੀ, ਵਿੱਚ ਇੱਕ ਦੋ ਨੀਲੀ ਰਾਵੀ ਬੂਰੀਆਂ ਵੀ ਹੈ ਤੇ ਜ਼ਿਆਦਾਤਰ ਮੁਰ੍ਹਾ ਨਸਲ ਦੀਆਂ ਝੋਟੀਆਂ। ਤੇ ਸਭ ਤੋਂ ਵਧੀਆ ਗੱਲ ਬਾਈ ਦੀ ਇਹ ਆ ਵੀ ਇਹਨੇ ਕਾਟੂ ਮਾਲ ਤੋਂ ਬਚਾਈਆਂ ਹੋਈਆਂ ਝੋਟੀਆਂ ਜੀ। ਦੇਖੋ ਤੁਸੀਂ, ਨਹੀਂ ਇਹਨਾਂ ਦੀ ਅੱਜ ਨੂੰ ਮੰਨ ਕੇ ਚੱਲੋ ਜ਼ਿੰਦਗੀ ਖਤਮ ਹੋਣੀ ਸੀਗੀ। ਕਿੰਨਾ ਟਾਈਮ ਹੋ ਗਿਆ ਬਾਈ ਜੀ ਆਪਾਂ ਨੂੰ ਲਈਆਂ ਨੂੰ ਝੋਟੀਆਂ ਇਹ?
ਇਹ ਆਪਣੇ ਕੋਲ ਜੀ ਤਕਰੀਬਨ ਸਾਲ ਕੁ ਹੋਇਆ।
ਇੱਕ ਸਾਲ ਜੀ ਹੈ।
ਹਾਂ, ਸਾਰੀਆਂ ਨੂੰ ਨਹੀਂ ਹੋਇਆ, ਸ਼ੁਰੂ ਕਰੇ ਨੂੰ ਸਾਲ ਹੋਇਆ, ਆਈਆਂ ਸਾਲ ਦੇ ਵਿੱਚ ਨੇ।
ਛੋਟੀਆਂ ਛੋਟੀਆਂ ਲਈਆਂ ਤੁਸੀਂ? ਅੱਛਾ ਜੀ, ਅੱਛਾ ਸ਼ੁਰੂ ਕਰੇ ਆਈਆਂ ਸਾਲ ਦੇ ਵਿੱਚ, ਠੀਕ ਹੈ ਜੀ।
ਹਾਂ,
ਤੇ ਕਿੰਨੇ ਪੈਸੇ ਹੁਣ ਤੱਕ ਲਾਤੇ ਜੀ ਤੁਸੀਂ ਇਹਨਾਂ ਦੇ?
ਮੈਂ ਜੀ ਚਾਰ ਲੱਖ ਰੁਪਈਆ ਦਾ, ਹਾਂ,
ਚਾਰ ਲੱਖ ਰੁਪਏ ਜੀ ਸਾਰਾ, ਮੰਨ ਕੇ ਚੱਲ ਜਿੰਨੀਆਂ ਵੀ ਕੱਟੀਆਂ ਆਪਣੇ ਘਰੇ ਖੜੀਆਂ, ਮੰਨ ਲਓ ਹੁਣ ਤੱਕ ਖੜੀਆਂ, ਤੁਸੀਂ ਇਹ ਕਹਿੰਦੇ ਸੀ ਮੈਨੂੰ ਵੀ ਹੁਣ ਤੱਕ ਚਾਰ ਚ ਪਈਆਂ ਆਪਾਂ ਨੂੰ, ਤੇ ਮੰਨ ਲਓ ਖਰੀਦੀਆਂ ਨਹੀਂ ਕਹਿ ਸਕਦੇ ਵੀ ਹੁਣ ਤੱਕ ਸਣੇ ਸੰਭਾਈ ਚਾਰ ਲੱਖ ਚ ਗਈਆਂ, ਸਾਰਾ ਕੁਝ ਵਿੱਚੇ ਆ ਜੀ।
ਸਾਰਾ ਕੁਝ ਵਿੱਚ ਹੀ ਆ ਜਿਵੇਂ ਆ। ਹਾਂ, ਹੁਣ ਤੱਕ ਖੜ ਖੜ, ਹਾਂ, ਸਾਰਾ ਕੁਝ ਵਿੱਚ ਹੀ ਆ ਜੀ।
ਠੀਕ ਹੈ।
ਹਾਂ ਹਾਂ, ਇੱਕ ਗੱਭਣ ਹੈ।
ਇੱਕ ਝੋਟੀ ਗੱਭਣ ਹੋ ਚੁੱਕੀ ਹੈ ਜੀ, ਹਨਾ? ਤੇ ਜਿਹੜਾ ਆਪਣਾ ਕੱਟਾ ਜੀ, ਉਹ ਕਈ ਵਾਰੀ ਚਲੋ ਆਸੇ-ਪਾਸੇ ਦੇ ਪਿੰਡ ਸੁਣਦੇ ਆ ਵੀਰ ਵੀ ਪੂਰੇ ਚੰਗੇ ਰਿਕਾਰਡ ਵਾਲਾ ਉਹ, ਉਹਨਾਂ ਨੇ ਦੱਸਿਆ ਜੀ।
ਹੂੰ ਹਾਂ ਜੀ, ਫੁੱਲ ਫੁੱਲ ਰਿਕਾਰਡ ਵਾਲਾ ਜੀ।
ਤੇ ਕੀ ਕੀ ਰਿਕਾਰਡ ਆ ਜੀ ਇਹ ਕੱਟੇ ਦਾ ਆਪਣੇ ਦਾ?
ਇਹ ਜੀ ਜਿਹੜਾ ਏਬੀਸੀ ਵੀਰਾਂ ਵਾਲੀ ਕੋਲ ਰਾਜੂ ਰਾਕਾ ਭੁੱਲ ਹੈ, ਉਹ ਹਾਂ ਉਹਦਾ ਹੈ।
ਰਾਜੂ ਰੱਕ, ਹਾਂਜੀ। ਅੱਛਾ ਉਹਦਾ ਜੀ।
ਹਾਂ, ਇਹਦੀ ਮਾਂ ਹੈ ਸਰਸਵਤੀ, ਜਿਹੜੀ ਦੋ ਹਜ਼ਾਰ ਤੇਰਾਂ ਚ ਪੱਚੀ ਲੱਖ ਦੀ ਮੱਝ ਵਿਕੀ ਸੀ, ਉਹਦੇ ਬੇਟੇ ਦਾ ਉਹ, ਇਹਦੀ ਮਾਂ, ਇਹਦੀ ਨਾਨੀ ਅਰਜਨ ਗੋਂਗੜ ਦੀ ਹੈ।
ਅੱਛਾ ਅੱਛਾ ਠੀਕ ਹੈ ਜੀ। ਅੱਛਾ ਉਹਦੇ ਬੇਟੇ ਦਾ ਜੀ। ਅੱਛਾ ਇਹਦੀ ਨਾਨੀ ਅਰਜਨ ਖੁੰਗੜ ਦੀ ਹੈ ਜੀ, ਠੀਕ ਹੈ।
ਹਾਂ,
ਝੋਟੀਆਂ ਦਾ ਰਿਕਾਰਡ ਤਾਂ ਨਹੀਂ ਹੋਣਾ ਨਾ ਇਹ ਤਾਂ ਚੁਲੀ, ਇਹ ਤੁਸੀਂ ਜਾਨ ਹੀ ਬਚਾਈ ਹੈ ਜੀ ਇਹਨਾਂ ਦੀ।
ਨਹੀਂ ਝੋਟੀ ਕਿਸੇ ਦਾ ਰਿਕਾਰਡ ਨਹੀਂ। ਹਾਂ, ਜਾਨ ਬਜਾਈ
ਇਹ ਤਰਕੀਬ ਕਿਵੇਂ ਆਈ ਜੀ ਤੁਹਾਨੂੰ? ਮੰਨ ਕੇ ਚੱਲੋ ਵੀ ਦੁੱਧ ਤੇ ਕੰਮ ਕਰਨਾ ਸਹੀ ਨਹੀਂ ਲੱਗਿਆ ਸੀ।
ਨਹੀਂ। ਦੁੱਧ ਤੇ ਜੀ ਦੇਖੋ ਮੈਂ ਇਕੱਲਾ ਜਾਣਾ ਜੀ, ਨਾ ਟੱਬਰ ਇੰਨਾ ਵੀ ਉਹ ਹੈਗੇ ਚਾਰ ਕੁ ਪਸ਼ੂ, ਉਨਾ ਕੁ ਆਪਾਂ ਚਵਾਈ ਕਰ ਲੈਂਦੇ ਆ।
ਅੱਛਾ ਜੀ। ਹੁਣ ਤੁਸੀਂ ਇਹਦੇ ਇਹਨਾਂ 'ਚ ਆਉਣੇ ਕਿੰਨਾ ਕੁ ਤੁਸੀਂ ਮੰਨ ਕੇ ਚੱਲੋ ਵੀ ਸਾਰੇ ਦਿਨ 'ਚ ਕਿੰਨਾ ਕੁ ਕੰਮ ਤੁਹਾਨੂੰ ਇਹਨਾਂ ਵਾਸਤੇ ਕਰਨਾ ਪੈਂਦਾ?
ਮੈਂ ਤਾਂ ਵੈਸੇ ਸਵੇਰੇ ਸ਼ਾਮ ਹੀ ਆਉਣਾ, ਆਪਣੇ ਮੁੰਡਾ ਹੈ ਉਹ ਬਸ।
ਚਾਰ ਸੈੱਟ ਜਾਣਾ ਜੀ,
ਹਾਂ, ਅਚਾਰ ਪਾ ਦਿੰਦਾ, ਗੋਹਾ ਚੱਕ ਦਿੰਦਾ, ਹੋਰ ਕੋਈ ਕੰਮ ਨਹੀਂ ਨਾ, ਕੁਝ ਨਹੀਂ ਕਰਨਾ।
ਕੋਈ ਕੰਮ ਨਹੀਂ, ਕਿਹੜਾ ਚੋਣੀਆਂ ਹਨਾ, ਤਿਆਰ ਕਰ ਕਰ ਵੇਚੀ ਜਾਣੀਆਂ।
ਹਾਂ, ਤਿਆਰ ਕਰਕੇ ਵੇਚ ਦੇਣੀ ਹੈ।
ਠੀਕ ਆ, ਵੇਚਣੀਆਂ ਆਪਾਂ ਤਿਆਰ ਕਰਕੇ ਹੀ ਆ।
ਹਾਂ, ਤਿਆਰ ਜਿੱਦਣ ਸੂਣ ਭਰਾਈਆਂ ਉਦਣ ਵੇਚ ਦੇਣੀ।
ਮੰਨ ਲਓ ਵੀ ਹਾਂ ਵੀ ਕਈ ਵਾਰੀ ਕੋਈ ਹੁੰਦਾ ਨਾ ਵੀਡੀਓ ਵੇਖ ਕੇ ਕੋਈ ਫੋਨ ਕਰ ਲਿਆ, ਆਪਾਂ ਵੇਚਣ ਤਾਂ ਹੈ ਨਹੀਂ, ਇੱਕ ਪਸ਼ੂ ਵੀ ਨਹੀਂ ਵੇਚਣਾਗਾ।
ਹਾਂ, ਨਾ ਨਾ ਨਾ, ਹੁਣ ਨਹੀਂ, ਜਿੱਦਣ ਇਹ ਦੁੱਧ ਭਰਾਈਆਂ ਹੋਈਆਂ ਪੂਰੇ ਦੁੱਧ ਪਰ ਲਿਆ ਕੇ ਵੇਚਾਂਗੇ।
ਅੱਛਾ ਅੱਛਾ, ਸੀਲ ਪੁਣਾ ਦਿਖਾਇਓ ਜੀ ਇਹਨਾਂ ਦਾ ਵੀ, ਤੁਹਾਡੇ ਨਾਲ ਪਿਆਰ ਕਿਵੇਂ ਇਹਨਾਂ ਦਾ।
ਹਾਂ ਪਿਆਰੇ, ਥੋੜਾ ਮੈਨੂੰ ਅੰਦਰ ਵੜਨਾ ਪੈਣਾ।
ਇੱਥੇ ਖੜ ਕੇ ਵੀ ਬਾਈ ਨੇ ਅੱਗੇ ਇਹਨਾਂ ਦੇ ਮੂੰਹ 'ਚ ਮੰਨ ਕੇ ਚੱਲੋ ਵੀ ਅੱਧੀ ਬਾਂਹ ਤੱਕ ਵੀ ਪਾਈ ਹੈ ਜੀ, ਪਰ ਫਿਰ ਵੀ ਐ ਝੋਟੀ ਨੂੰ ਕੋਈ ਦਿੱਕਤ ਨਹੀਂ। ਦੇਖੋ ਐ ਪਸ਼ੂ ਨੇ ਮੂੰਹ ਫੜਾਉਣਾ ਬਹੁਤ ਵੱਡੀ ਗੱਲ ਹੈ, ਕੋਈ ਦਿੱਕਤ ਨਹੀਂ, ਸਾਰਾ ਦਿਨ ਪਸ਼ੂਆਂ ਦੇ ਵਿੱਚ ਰਹਿਣਾ ਹਨਾ ਵੀ ਪਸ਼ੂ ਵੀ।
ਲਓ ਦੇਖ ਲਓ, ਦੇਖ ਲਓ, ਲਓ ਲਓ, ਬਾਂਹ ਹੱਥ ਵੀ ਛੱਡਿਆ ਹੋਇਆ।
ਹਾਂ ਦੇਖ ਲਓ ਤੁਸੀਂ ਲੈ, ਹਾਂ ਹੱਥ ਵੀ ਵੇਖ ਲਓ ਤੁਸੀਂ ਵੀ ਸਾਰਾ ਪਸ਼ੂ ਦੇ ਮੂੰਹ 'ਚ ਹੈ ਤੇ ਫਿਰ ਵੀ ਕੋਈ ਦਿੱਕਤ ਨਹੀਂ ਪਸ਼ੂ ਨੂੰ।
ਹਾਂ,
ਐ ਵੀ ਨਹੀਂ ਝੋਟੀਆਂ ਮੱਝਾਂ ਜ਼ਿਆਦਾਤਰ ਮੂੰਹ ਨਹੀਂ ਫੜਾਉਂਦੀਆਂ ਹੁੰਦੀਆਂ ਜੀ। ਤੇ ਕੱਟੇ ਦੀ ਬਰੀਡ ਸਭ ਤੋਂ ਵਧੀਆ ਗੱਲ ਆ ਬਹੁਤ ਆ ਜੀ। ਇੱਕ ਝੋਟੀ ਇਹਨਾਂ ਚੋਂ ਗੱਭਣ ਹੋ ਚੁੱਕੀ ਆ। ਠੀਕ ਹੈ, ਚਾਰ ਲੱਖ ਰੁਪਏ ਦੇ ਨੀਅਰ ਅਬਾਊਟ ਹੁਣ ਤੱਕ ਬਾਈ ਨੂੰ ਪਈਆਂ। ਦੇਖੋ ਤੁਸੀਂ ਛੋਟੀਆਂ ਕੱਟੀਆਂ ਦੀ ਵੀ ਦੇਖੋ ਆ, ਇੱਥੋਂ ਪਤਾ ਲੱਗਦਾ ਸੀਲ ਪੁਣਾ ਜੀ।
ਸਾਰਾ ਹੱਥ ਵਿੱਚ ਹੈ ਜੀ, ਹਲਕ ਨੂੰ ਹੱਥ ਲੱਗ ਰਹੇ,
ਹਾਂ ਸੀਲ ਪੁਣਾ ਇੱਥੋਂ ਪਤਾ ਲੱਗਦਾ ਜੀ, ਜਿਹੜੀ ਮੇਨ ਗੱਲ ਹੈ ਨਾ, ਸਾਰੀ ਬਰੀਡ ਆ ਜੀ।
ਸਾਰੀ ਬਰੀਡ ਹੈ,
ਹਾਂ ਸਹੀ ਗੱਲ ਆ ਜੀ।
ਕੋਈ ਉਹ ਨਹੀਂ ਹੈਗਾ।
ਅੰਦਾਜ਼ਾ ਤੁਹਾਡੇ ਹਿਸਾਬ ਨਾਲ ਕਿੱਥੋਂ ਕੁ ਤਾਈਂ ਜਾਣਗੀਆਂ ਜੀ ਇਹ?
ਖਰਚੇ ਚ ਕਿਵੇਂ
ਖਰਚਾ ਕਰਕੇ ਤੁਹਾਨੂੰ ਕਿੰਨੇ ਕੁ ਪੈਸੇ ਦੇ ਜਾਣਗੀਆਂ ਵੀ ਚਲੋ ਗਾਂਹ ਵੀ ਕਿਸੇ ਨੂੰ ਤਰਕੀਬ ਆਉਂਦੀ ਆ?
ਇਹ ਜੀ, ਮੈਨੂੰ ਜੇ ਜ਼ਿਆਦਾ ਹੀ ਨਹੀਂ ਹੈ, ਦਸ ਬਾਰਾਂ ਪੰਦਰਾਂ ਲੱਖ ਰੁਪਏ ਪੱਕਾ ਪੱਕਾ ਰਹਿ ਜਾਣਾ।
ਹਾਂਜੀ ਪੱਕਾ ਦੇ ਜਾਣਗੇ ਜੀ ਹਨਾ। ਤੇ ਕਰੀਬ ਮੰਨ ਕੇ ਚਲੋ ਡੇਢ ਕੁ ਸਾਲ ਦੇ ਵਿੱਚ ਵਿੱਚ ਹਨਾ, ਵੀ ਸਾਲ ਤੁਹਾਨੂੰ ਲਈਆਂ ਨੂੰ ਹੋ ਗਿਆ, ਵੀ ਸਾਲ ਤੁਹਾਨੂੰ ਲਈਆਂ ਨੂੰ ਹੋ ਗਿਆ, ਡੇਢ ਸਾਲ ਉਹ ਢਾਈ ਕੁ ਸਾਲਾਂ ਚ ਮੰਨ ਕੇ ਚੱਲੋ ਤੁਹਾਨੂੰ।
ਹਾਂ ਬਸ ਡੇਢ ਢਾਈ ਸਾਲ ਦੀ ਕੱਟੀ ਸਵਾ ਦੂੰਗਾ। ਹਾਂ, ਮੈਂ ਸਵਾਦਾ ਨਹੀਂ ਆ ਢਾਈ ਸਾਲਾਂ ਚ।
ਅੱਛਾ ਢਾਈ ਸਾਲਾਂ ਹੀ ਸਵਾ ਦੇਣੀ ਆ। ਹਾਂ ਦੁੱਧ ਦੇਊ।
ਹਾਂ, ਢਾਈ ਸਾਲਾਂ ਚ ਦੁੱਧ ਦਊ ਖੀਰੀ ਕੱਟੀ ਦੁੱਧ ਦਊ ਨਾਲੇ।
ਸਹੀ ਹੈ, ਸਹੀ ਹੈ ਜੀ। ਫਿਰ ਤੁਹਾਡੀ ਸੇਵਾ ਨਾ ਬਰੀਡ ਤੁਹਾਨੂੰ ਪਤਾ ਇੱਕ ਹੈ।
ਹਾਂ, ਉਹ ਜਿਹੜੀ ਕੱਟੀ ਗੱਭਣ ਹੈ, ਉਹ ਦੁੱਗ ਦੇ ਦੰਦ ਪੱਟੇ ਆ ਜੇ ਬਰਾਬਰ ਨਹੀਂ ਆਏ, ਉਹ ਸੂਣ ਨੂੰ ਨੇੜੇ ਆਈ ਵੀ ਆ, ਪੰਜ ਮਹੀਨੇ ਦੀ ਗੱਭਣ।
ਹਾਂਜੀ ਅੱਛਾ ਹਜੇ ਮੰਨ ਲਓ,
ਨਾਲੇ ਉਹ ਜਦੋਂ ਲਈ ਆ ਉਹ ਡੇਢ ਸਾਲ ਦੀ ਸੀ ਉਦੋਂ, ਮੈਂ ਤਿੰਨ ਮਹੀਨਿਆਂ ਚ ਉਹ ਗੱਭਣ ਕਰਾ ਦੀ ਡੇਢ ਸਾਲ ਦੀ।
ਅੱਛਾ ਡੇਢ ਸਾਲ ਦੀ ਸੀਗੀ ਜੀ। ਤੇ ਤੁਸੀਂ ਇਹ ਕਰੀਬ ਕਰੀਬ ਕਿੰਨੇ ਕੁ ਟਾਈਮ 'ਚ ਖਰੀਦ ਲਈਆਂ ਜੀ ਸਾਰੀਆਂ?
ਮੈਨੂੰ ਸਾਲ ਹੀ ਹੋ ਗਿਆ, ਇੱਕ ਤਾਂ ਹੁਣ ਹੀ ਲੈ ਕੇ ਆਇਆ।
ਮੰਨ ਲਓ ਸਾਲ ਦੇ ਲੱਗੇ ਆ ਤੁਸੀਂ ਇੱਧਰਲੇ ਪਾਸੇ।
ਹਾਂ, ਸਾਲ ਦੇ ਵਿੱਚ ਚਲੋ ਜਦੋਂ ਮੈਨੂੰ ਠੀਕ ਜਿਹਾ ਲੱਗਦਾ ਲਿਆਈ ਦੀ ਆ।
ਅੱਛਾ ਅੱਛਾ ਜੀ। ਜਿਹੜਾ ਇਹਨਾਂ ਦੇ ਖਰਚ ਹੋ ਰਿਹਾ ਬਸ ਘਰੋਂ ਹੀ ਕਰ ਰਹੇ ਆ ਫਿਰ ਕਿ ਗਾਵਾਂ ਦੁੱਧ ਦੇ ਰਹੀਆਂ ਬਸ ਉਹਨਾਂ ਦੇ?
ਨਾ ਨਾ, ਵੈਸੇ ਹੀ ਜੀ ਘਰੋਂ ਹੀ ਆ, ਖੇਤਾਂ ਚੋਂ ਹੀ।
ਘਰੋਂ ਹੀ ਆ, ਸ਼ੌਂਕ ਹੀ ਆ, ਖੇਤਾਂ ਤੋਂ ਹੀ ਆ, ਕੋਈ ਐਕਸਟਰਾ ਨਹੀਂ।
ਹਾਂ, ਪਹਿਲਾਂ ਕਣਕ ਢਾਈ ਕਿੱਲੇ ਅਚਾਰ ਪਾਤਾ ਜੀ, ਉਹ ਚ ਮੱਕੀ ਬੀਜਤੀ, ਅੱਜ ਉਹਦਾ ਪਾਉਣਾ, ਤੁਹਾਨੂੰ ਦੱਸਿਆ ਸੀ ਮੈਂ।
ਹਾਂਜੀ ਹਾਂ ਦੱਸਿਆ ਹੀ ਸੀਗਾ, ਚਾਰ ਪਾਈ ਜਾਂਦੇ ਸੀ ਬਾਈ।
ਹਾਂ, ਉਹੀ ਅੱਜ ਉਹ ਪਾ ਕੇ ਜੀਰੀ ਲਾ ਦੇਣੀ ਆ।
ਹਾਂਜੀ
ਉਦੋਂ ਦੋ ਫਸਲਾਂ ਪਹਿਲਾਂ ਲਈਆਂ ਹੋਈਆਂ, ਪਹਿਲਾਂ ਧਾਨ ਵੱਢੇ, ਫਿਰ ਆਲੂ ਲਾਏ, ਫਿਰ ਉਹ ਕਣਕ ਸੀ।
ਕਣਕ ਸੀ। ਹਾਂ ਮੰਨ ਲਓ ਸਰਕਲ ਵੀ ਉਵੇਂ ਹੀ ਚੱਲ ਰਿਹਾ, ਕੋਈ ਐ ਵੀ ਨਹੀਂ ਬਈ ਯਾਰ ਆਪਾਂ ਕੋਈ ਐਕਸਟਰਾ ਖਰਚਾ ਕੀਤਾ ਇਹਨਾਂ ਤੇ।
ਹਾਂ, ਚਾਰ ਫਸਲਾਂ ਤਾਂ ਵੈਸੇ ਹੀ ਹੋ ਗਈਆਂ। ਹਾਂ, ਨਾ ਨਾ ਨਾ, ਵੈਸੇ ਕੋਈ ਆਹ ਦੇਖ ਲਓ, ਲਓ ਜਿਹੜੀ ਮਰਜ਼ੀ ਕੱਟੀ ਆ ਜਾਵੇ, ਇਹ ਨਹੀਂ ਕੋਈ ਦਿੱਕਤ।
ਹਾਂ ਇਹੋ ਜਿਹਾ ਕੁਝ ਨਹੀਂਗਾ। ਤੇ ਹੂੰ ਪਿਆਰ ਆ ਜਿਹੜੀ ਗੱਲ ਆ ਮੇਨ ਬਾਈ, ਸਹੀ ਗੱਲ ਆ।
ਪਿਆਰ ਦੇਖੋ, ਲਓ। ਹਾਂ ਲਓ,
ਤੁਸੀਂ ਰਹਿੰਦੇ ਆ ਨਾ ਸਾਰਾ ਦਿਨ।
ਹਾਂ ਆਹ ਦੇਖ ਲਓ, ਲਓ ਇਹਨੂੰ ਫੜ ਲਓ, ਜਿਹੜੀ ਮਰਜ਼ੀ ਹੋਵੇ।
ਬਾਕੀ ਸੋਹਣੀ ਗੱਲ ਇਹ ਆ ਬਈ ਤੁਸੀਂ ਜਾਨ ਬਚ ਹਾਂ, ਜਾਨ ਬਚਾਈ ਆ ਨਾ ਬਾਈ ਇਹਨਾਂ ਦੀ।
ਹਾਂ,
ਸਭ ਤੋਂ ਵਧੀਆ ਗੱਲ ਤਾਂ ਇਹ ਆ ਜੀ ਵੀ ਜਾਨ ਤੁਸੀਂ ਇਹਨਾਂ ਦੀ ਬਚਾਈ ਆ, ਨਹੀਂ ਜੂ।
ਆਹ ਦੇਖ ਲਓ, ਕੋਈ ਉਹੀ ਨਹੀਂ ਹੈਗਾ, ਪਿਆਰ ਹੈ।
ਹਾਂ ਹਾਂ, ਪਿਆਰ ਆਣਾ ਹੀ ਫਿਰ ਸਾਰਾ ਦਿਨ ਵਿੱਚ ਰਹਿੰਦੇ ਆ ਪਸ਼ੂਆਂ ਦੇ, ਜਿਹੜੀ ਗੱਲ ਆ ਨਾ ਮੈਂ।
ਹਾਂ, ਇੰਨਾ ਪਸ਼ੂ ਪਿਆਰ ਕਰਦੇ ਆ।
ਹਾਂ,
ਮੈਂ ਆਜਮਾ ਤਾਂ ਚਾਅ ਨਹੀਂ ਚੱਕਿਆ ਜਾਂਦਾ ਇਹਨਾਂ ਦਾ।
ਨਹੀਂ ਸਹੀ ਹੈ ਬਾਈ ਫਿਰ। ਹਾਂ, ਉਦੋਂ ਦੀਆਂ ਇੱਥੇ ਹੀ ਖੜੀਆਂ, ਉਰੇ ਨੂੰ ਮੂੰਹ ਕਰੀ।
ਹਾਂ ਹਾਂ, ਦੇਖ ਲਓ, ਉੱਥੋਂ ਉੱਠ ਕੇ ਆ ਗਈਆਂ।
ਸਹੀ ਗੱਲ ਆ ਤੁਹਾਡੀ। ਹਾਂ ਹਾਂ, ਉੱਥੋਂ ਉੱਠ ਕੇ ਆ ਗਈਆਂ ਜੀ। ਤੇ ਗਾਵਾਂ ਬਾਈ ਜੀ ਗੱਪ।
ਉਹ ਆਪਣੇ ਬੇਲੇ ਵੀ ਆ, ਉਹ ਵੀ ਦੇਖ ਲਿਓ ਜੀ, ਉੱਥੇ ਬਹਿ ਜੂਗਾ।
ਹਾਂ, ਅੱਛਾ, ਕੋਲ ਆ ਕੇ ਖੜ ਗਿਆ।
ਜਿਹੜੇ ਬੱਚੇ ਰੱਖੇ ਹੋਏ ਆ, ਉਹਨਾਂ ਨੇ ਵੀ ਜਦੇ ਕੋਲ ਆ ਕੇ ਖੜ ਜਾਣਾ ਵੀ ਆ ਗਿਆ ਮਾਲਕ।
ਸਹੀ ਹੈ ਬਾਈ ਫਿਰ ਜੇ ਤੁਸੀਂ ਦੇਖੋ ਆਪਾਂ ਇਹਨਾਂ ਦੀ ਕੇਅਰ ਕਰਦੇ ਆ ਤੇ ਇਹ ਵੀ ਆਪਣਾ ਮੰਨ ਕੇ ਚੱਲੋ ਕਰਦੇ ਆ ਨਾ, ਜਿਹੜੀ ਗੱਲ ਆ ਮੇਨ।
ਹੂੰ, ਲਓ ਕੋਈ ਹੋਰ ਵੀ ਬੰਦੇ ਨੂੰ ਇਹ ਹੁੰਦਾ ਵੀ ਇੱਕ ਕੱਟੀ ਆ,
ਇੱਕ ਕੱਟੀ ਆ, ਸਾਰੀਆਂ ਹੀ ਆ। ਹਾਂ, ਕੋਈ ਆ ਜਾਵੇ।
ਲਓ ਕੋਈ ਆ ਜਾਵੇ ਨੇੜੇ, ਨਾਲੇ ਦੂਆ ਹੱਥ ਨਹੀਂ ਪਾਇਆ ਹੋਇਆ, ਕਿ ਅਗਲਾ ਨਹੀਂ ਬਰਾਬਰ ਹੱਥ ਪਾਉਂਦਾ।
ਹਾਂ ਹਾਂ, ਇੱਕ ਹੱਥ ਹੀ ਆ, ਸਹੀ ਗੱਲ ਹੈ। ਨਹੀਂ ਮੂੰਹ ਹੀ ਨਹੀਂ, ਨਹੀਂ ਮੂੰਹ ਹੀ ਨਹੀਂ ਫੜਨ ਦਿੰਦੀਆਂ ਜੀ ਕੱਟੀਆਂ, ਨਹੀਂ ਮੂੰਹ ਫੜਨ ਦਿੰਦੀਆਂ ਛੋਟੀਆਂ ਛੋਟੀਆਂ ਕੱਟੀਆਂ ਜਿਵੇਂ।
ਹਾਂ, ਨਾ ਨਾ, ਆ ਲਓ ਲਓ ਲਓ, ਸਾਰਾ ਹੱਥ ਵਿੱਚ ਪਾ ਦੂੰਗਾ।
ਹਾਂ, ਸਹੀ ਹੈ ਜੀ। ਮੈਨੇ ਮੈਨੂੰ ਤਾਂ ਤਾਂ ਹੀ ਲੱਗਿਆ ਹੀ ਜਿਵੇਂ ਹਨੇਰਾ ਹੋਇਆ ਪਿਆ ਸੀ, ਨਹੀਂ ਆਪਾਂ ਕੋਈ ਵੀਡੀਓ ਬਣਾਉਂਦਾ ਹੈ ਨਹੀਂ ਸੀ, ਪਰ ਮੈਨੂੰ ਮੈਂ ਕਿਹਾ ਵਿਖਾਈਏ ਹਨਾ ਲੋਕਾਂ ਨੂੰ, ਜਿਹੜੀ ਗੱਲ ਹੈ ਵੀ।
ਹਾਂ, ਦੇਖ ਲਓ, ਕੋਈ ਚੱਕਰ ਹੀ ਨਹੀਂ ਜੀ। ਹਾਂ, ਇਹ ਪਿਆਰ ਦੀ ਉਹ ਆਈ, ਜਿਹੜਾ ਹੱਥ ਪੈਂਦਾ ਇਹ ਪਿਆਰ ਨਾਲ ਪੈਂਦਾ, ਇਹ ਕੋਈ ਖੁਰਾਕ ਦੀ ਉਹ ਨਹੀਂ ਹੈਗੀ।
ਹਾਂ, ਪਿਆਰ ਦੇ ਭੁੱਖੇ ਆ। ਹਾਂ, ਇਹ ਪਿਆਰ ਨਾ ਪੈਂਦਾ। ਹਾਂ, ਨਾ ਇਹ ਖੁਰਾਕ ਨਾ ਬਰੀਡ ਮਿਹਨਤ ਹੈ, ਤਾਂ ਪਿਆਰ ਆ। ਤੁਸੀਂ ਸਾਰਾ ਦਿਨ ਵਿੱਚ ਰਹਿੰਦੇ ਆ ਜੀ ਪਸ਼ੂਆਂ ਦੇ। ਹਾਂ, ਜਿਵੇਂ ਵੀ ਹੈ।
ਜਦ ਮੇਰਾ ਟਾਈਮ ਹੁੰਦਾ ਜਦ ਆ ਜਾਂਦਾ, ਇਹ ਵੀ ਨਹੀਂ ਹੈਗਾ ਚਾਹੇ ਦੋ ਦਿਨ ਨਾ ਵੀ ਆਵਾਂ, ਤੀਏ ਦਿਨ ਆ ਕੇ ਵੜ ਗਿਆ, ਜਦੇ ਆ ਕੇ ਇਹਨਾਂ ਨੇ ਐ ਮਿਲਣਾ ਜਿਵੇਂ ਵੀ ਘਰ ਦਾ ਜੀ ਮਿਲਦਾ ਹੁੰਦਾ ਸੀ, ਮਸੀਂ ਬੰਦਾ ਦਿਖਿਆ।
ਅੱਛਾ, ਸਹੀ ਹੈ ਫਿਰ ਜੀ। ਹਾਂ, ਸੋਹਣੀ ਗੱਲ ਹੈ, ਬਹੁਤ ਵਧੀਆ ਗੱਲ ਆ।
ਹੂੰ,
ਹਾਂ, ਤੇ ਗਾਵਾਂ ਬਾਈ ਜੀ ਗੱਭਣਾ ਦੋਵੇਂ,
ਦੋਵੇਂ ਗੱਬਣਾ ਸੂਣੇ ਵਾਲੀਆਂ ਜੀ।
ਤੇ ਆਪਾਂ ਨੂੰ ਤੁਸੀਂ ਅੱਜ ਸਪੈਸ਼ਲ ਬਸ ਮਿਲਣ ਵਾਸਤੇ।
ਬਸ ਮਿਲਣ ਵਾਸਤੇ ਵੀਡੀਓ ਦੇਖਦਾ ਸੀ, ਮੈਨੂੰ ਤੁਸੀਂ ਵਧੀਆ ਲੱਗਿਆ ਸਾਰਾ ਕੁਝ ਵੀ ਹਾਂ ਬੰਦਾ ਵਧੀਆ।
ਹਾਂ, ਨਹੀਂ ਸੋਹਣੀ ਗੱਲ ਹੈ ਜੀ, ਚਲੋ ਵਧੀਆ ਗੱਲ ਹੈ ਬਾਈ।
ਹਾਂ, ਮੈਂ ਤੁਹਾਨੂੰ ਫੋਨ ਤੇ ਹੀ ਦੱਸਤਾ ਸੀ ਇਹ ਮਿਲਣਾ ਹੀ ਆ, ਹੋਰ ਕੋਈ ਐਡਾ ਇਸ਼ੂ ਨਹੀਂ।
ਬਾਈ ਦੀ ਬਸ ਹਾਂ ਵੀ ਗੱਲਾਂ ਮਿਲਣਾ ਹੀ ਹੈ। ਹਾਂ, ਕੱਲਾ ਮਿਲਣਾ। ਤੇ ਫਿਰ ਆਪਾਂ ਵੀ ਦੇਖੋ ਜੀ, ਤੁਸੀਂ ਅੱਠ ਵਜੇ ਆ, ਨਹੀਂ ਮੈਂ ਉੱਥੋਂ ਆ ਮੁੜ ਵੀ ਸਕਦਾ ਸੀ ਗੋਬਿੰਦਗੜ੍ਹ ਮੰਡੀ ਤੋਂ, ਪਰ ਮੈਨੂੰ ਇਹ ਸੀ ਮੈਂ ਕਿਹਾ ਬਾਈ ਨੇ ਸਪੈਸ਼ਲ ਕਿਹਾ ਵੀ ਆਪਾਂ ਹੋ ਕੇ ਜ਼ਰੂਰ ਜਾਵਾਂਗੇ।
ਹੂੰ, ਹਾਂ ਜੀ, ਹਾਂ,
ਸਹੀ ਹੈ ਨਾ। ਇੱਕ ਝੋਟੀ ਆ ਬਾਈ ਦੀ, ਕੋਈ ਬਾਹਲੀ ਰਿਪੀਟਰ ਨਹੀਂ ਕਹਿ ਸਕਦੇ, ਕੋਈ ਐਡੀ ਦਿੱਕਤ ਨਹੀਂ ਜੀ, ਇੱਕ ਦੋ ਵਾਰੀ ਨਹੀਂ ਰਹੇਗੀ, ਉਹ ਦੇਖਾਂਗੇ।
ਹੂੰ
ਅੱਜ ਮੀਣੀ ਝੋਟੀ ਆ ਇਕੱਲੀ, ਹੋਰ ਕੋਈ ਬਾਹਲੀ ਦਿੱਕਤ ਨਹੀਂ ਗੀ। ਪਰ ਤੁਸੀਂ ਇਹ ਚੀਜ਼ ਬਾਰੇ ਸੋਚੋ ਜੀ, ਆ ਧੰਦਾ ਬਹੁਤ ਵਧੀਆ ਤੇ ਕੱਟੀਆਂ ਨਾ ਪਲੀਜ਼ ਕੱਟਿਆਂ ਵਾਲਿਆਂ ਨੂੰ ਮੰਨ ਕੇ ਚੱਲੋ ਤੁਸੀਂ ਮੰਨ ਲਓ ਵੇਚਿਆ ਕਰੋ ਹਨਾ।
ਹੂੰ
ਜਦੋਂ ਨੂੰ ਝੋਟੀ ਤਿਆਰ ਹੋਣ ਤੇ ਆਉਂਦੀ ਹੈ, ਕਈ ਵਾਰੀ ਦੋ ਵਾਰੀ ਨਹੀਂ ਰਹੀ, ਤਿੰਨ ਵਾਰੀ ਨਹੀਂ, ਚਲੋ ਇਹਨਾਂ ਚੋਂ ਤਾਂ ਦੇਖ ਕੋਈ ਵੀ ਝੋਟੀ ਹੈ ਨਹੀਂ ਹਜੇ ਤੱਕ ਜਿਹੜੀ ਬਣੀ ਵੀ ਨਹੀਂ, ਤੇ ਇਹ ਵੀ ਲੋਕਾਂ ਨੇ ਵੇਚੀਆਂ ਵਾਂਗੀਆਂ, ਠੀਕ ਹੈ। ਤੇ ਬਾਈ ਕਹਿੰਦਾ ਵੀ ਆਪਾਂ ਤਾਂ ਜਾਨ ਬਚਾਈ ਆ ਉਹਨਾਂ ਨੂੰ ਵੱਧ ਪੈਸੇ ਦੇ ਕੇ, ਵੀ ਉਹਨਾਂ ਨੇ ਖਰੀਦੀਆਂ, ਆਪਾਂ ਉਹਨਾਂ ਦੇ ਹੱਥਾਂ ਚੋਂ ਖਰੀਦ ਲਈਆਂ, ਵੀ ਯਾਰ ਤਾਂ ਆਪਾਂ ਵੱਢਣ ਨਹੀਂ ਦੇਣੀਆਂ ਹਨਾ। ਤੇ ਦੇਖਿਓ।
ਲਿਆਏ ਲੁਧਿਆਣਾ ਡੈਰੀਆਂ ਤੋਂ ਲੈ ਕੇ ਆਏ ਸਪੈਸ਼ਲ।
ਹਾਂ, ਸਹੀ ਹੈ ਜੀ ਫਿਰ। ਹਾਂ
ਉਹ ਕੱਟੀ ਨਹੀਂ ਪਾਲਦੇ, ਆਮ ਪਤਾ ਹੂੰ ਬੰਦਿਆਂ ਨੂੰ,
ਹਾਂ, ਸਹੀ ਹੈ ਜੀ। ਉਹ ਪਾਲਦੇ ਨਹੀਂ, ਉਹ ਦੁੱਧ ਤੇ ਉਹ ਦੁੱਧ ਉਹ ਉਹਨਾਂ ਉਹਨਾਂ ਕੋਲ ਜਗ੍ਹਾ ਦੀ ਪ੍ਰੋਬਲਮ ਹੈ, ਦੁੱਧ ਤੇ ਹੀ ਕੰਮ ਕਰਦੇ ਉਹ ਬੰਦੇ।
ਉਹ ਨਹੀਂ ਪਾਲਦੇ, ਉਹਨਾਂ ਕੋਲ ਜਗ੍ਹਾ ਦੀ ਪ੍ਰੋਬਲਮ ਹੁੰਦੀ। ਹਾਂ, ਇਹ ਲੁਧਿਆਣੇ ਤੋਂ ਆਈਆਂ ਹੋਈਆਂ ਸਾਰੀਆਂ।
ਹਾਂ, ਉਹ ਅੱਛਾ ਲੁਧਿਆਣੇ ਚੋਂ ਆਈਆਂ ਸਾਰੀਆਂ, ਠੀਕ ਹੈ।
ਹਾਂ, ਸਾਰੀ ਕੋਈ ਪੰਦਰਾਂ ਲੀਟਰ ਤੋਂ ਘੱਟ ਕੋਈ ਨਹੀਂ।
ਮੰਨ ਕੇ ਚਲੋ ਜੇ ਜੇ ਤੁਸੀਂ ਨਾ ਲੈਂਦੇ ਜੀ ਤਾਂ ਉਹਨਾਂ ਨੇ ਤਾਂ ਵੇਚਣੀਆਂ ਹੀ ਸੀ, ਉਹ ਤਾਂ ਕੱਟਿਆ।
ਨਾ, ਉਹ ਤਾਂ ਜਦ ਹੀ ਕਹਿੰਦੇ ਆ, ਉਹ ਤਾਂ ਮੂੰਹ ਤੇ ਕਹਿ ਦਿੰਦੇ ਆ ਜੇ ਨਹੀਂ ਲੈਣੀ ਭਾਈ ਅਸੀਂ ਉਹਨਾਂ ਨੂੰ ਦੇ ਦੇਣੀ, ਨਾ ਦੇ ਦੇਣੀ।
ਹਾਂ ਹਾਂ, ਕਾਟੂ ਵਾਲਿਆਂ ਨੂੰ ਦੇ ਦਾਂਗੇ। ਸਹੀ ਹੈ ਫਿਰ, ਉਹੀ ਗੱਲ ਆ ਨਾ ਜੀ।
ਬਸ ਜਾਂ ਮੱਝ ਖੜਨ ਲੱਗ ਗਈ ਬਿਨਾਂ ਕੱਟੀ ਤੋਂ ਜਾਂ ਕੱਟੇ ਤੋਂ ਜਾਂ ਬੱਚੇ ਤੋਂ, ਬਾ ਬੱਚਾ ਜਦੇ ਚਕਾ ਦੇਣਾ।
ਹਾਂਜੀ ਹਾਂ ਹਾਂ ਹਾਂਜੀ ਹਾਂਜੀ, ਅੱਛਾ, ਉਦੋਂ ਹੀ ਜਗਾ ਦਿੰਦੇ ਆ, ਠੀਕ ਹੈ।
ਉਦੋਂ ਹੀ ਜਗਾ ਦਿੰਦੇ ਆ, ਕੋਈ ਇਹ ਨਹੀਂ ਹੈਗਾ ਵੀ ਉੱਥੋਂ ਪਲੀਆਂ ਹੋਈਆਂ ਲਿਆ।
ਤੇ ਬਾਈ ਜੀ ਕਿਸੇ ਨੇ ਜੇ ਕਿਸੇ ਨੇ ਹੋਰ ਕੱਟੀਆਂ ਲੈਣੀਆਂ ਹੋਣ, ਤੁਹਾਨੂੰ ਉੱਥੇ ਬਾਰੇ ਪਤਾ ਕਿਤੋਂ ਦਵਾ ਸਕਦੇ ਆ ਤੁਸੀਂ?
ਹਾਂ, ਦਵਾ ਸਕਦੇ ਹਾਂ, ਕੋਈ ਗੱਲ।
ਦਵਾ ਸਕਦੇ ਆ? ਹਾਂ, ਚਲੋ ਤੁਹਾਨੂੰ ਕਾਲ ਕਰ ਲੈਣਗੇ।
ਹਾਂ ਜੀ ਹਾਂ।
ਕਈ ਵਾਰੀ ਕਿਸੇ ਬੰਦੇ ਨੂੰ ਸ਼ੌਂਕ ਹੁੰਦਾ ਨਾ ਵੀ ਤੁਹਾਡੇ ਨੇੜੇ ਆ, ਚਲੋ ਤੁਹਾਨੂੰ ਨੌਲੇਜ ਆ, ਤੁਹਾਨੂੰ ਪਤਾ ਵੀ ਕਿੱਥੋਂ ਮਿਲਦੀਆਂ, ਤੇ ਚਲੋ ਆ ਦਵਾ ਦਿਓ ਜੇ।
ਹਾਂ ਹਾਂ ਹੂੰ ਦਵਾ ਦਾਂਗੇ ਜੀ।
ਚਲੋ ਆਪਣੀਆਂ ਜਦੋਂ ਕੋਈ ਸੇਲ ਹੈ ਹੀ ਨਹੀਂ, ਨਾ ਹੀ ਆਪਾਂ ਕਰਨੀ ਆ, ਪਤਾ ਹਾਂ ਇਹਨਾਂ ਜਦੋਂ ਕੋਈ ਕਰਨੀ ਵੀ ਨਹੀਂ ਜੀ।
ਨਾ ਨਾ, ਇਹ ਨਹੀਂ ਸੇਲ ਹੈਗੀ।
ਪ੍ਰਮਾਤਮਾ ਇਹਨਾਂ ਦੀ ਲੰਮੀ ਉਮਰ ਕਰੇ ਤੇ ਤੁਹਾਨੂੰ ਇਹ ਘੱਟੋ ਘੱਟ ਵੀਹ ਪੱਚੀ ਲੱਖ ਦੀਆਂ ਵਿਕਣ ਤੇ ਗਾਂਹ ਨੂੰ ਤੁਸੀਂ ਫੇਰ ਇਹਨਾਂ ਦੀ ਹਾਂ ਫੇਰ ਇਹਨਾਂ ਦੀ ਜਾਨ ਬਚਾਓ ਵਿਚਾਰੀਆਂ ਦੀ।
ਹੂੰ ਹੂੰ ਆਰਾਮ ਨਾਲ ਜੀ, ਆਰਾਮ ਨਾਲ।
ਵੇਖੋ ਆਪਣੇ ਪਸ਼ੂ ਮੱਝਾਂ ਸਭ ਤੋਂ ਜ਼ਿਆਦਾ ਘਟ ਗਈਆਂ, ਤਾਂ ਘਟ ਗਈਆਂ, ਮੱਝਾਂ ਵੱਢੀਆਂ ਬਹੁਤ ਗਈਆਂ ਜੀ।
ਪਤਾ ਹੈ ਜੀ ਮੈਨੂੰ। ਹੂੰ ਇਹ ਇਹ ਮੰਨ ਲਓ ਸਾਲ ਡੇਢ ਸਾਲ ਪਹਿਲਾਂ ਦੇਖ ਲਿਆ ਸੀ ਵੀ ਪਿੰਡ 'ਚ ਪਸ਼ੂ ਸਾਰੇ ਹੀ ਘਟਣ ਲੱਗ ਪੈਂਦਾ।
ਠੀਕ ਹੈ ਨਾ? ਹਾਂ, ਘਟਣ ਲੱਗ ਗਏ। ਹਾਂ, ਤੁਸੀਂ
ਫਿਰ ਇਹਨਾਂ ਦੇ ਹੁਣ ਕੀਮਤ ਦੱਸੋ ਜੀ, ਅੱਜ ਦੀ ਜੋ ਕੀਮਤ ਸੋਚਦੇ ਆ, ਅੱਜ ਅਗਲੇ ਸਾਲ ਨੂੰ ਹੋਰ।
ਕੀਮਤ ਮੈਂ ਕਿ ਲੱਖ ਲੱਖ ਰੁਪਏ ਦੀ ਨਾਰਮਲ ਮੱਝ ਹੈ ਜੀ, ਜਮਾ ਨਾਰਮਲ ਮੱਝ ਲੱਖ ਰੁਪਏ ਦੀ ਹੈ, ਤੂੰ ਘੱਟ ਨਹੀਂ ਮਿਲਦੀ।
ਹਾਂ ਹਾਂ, ਉਹ ਤਾਂ ਬਿਲਕੁਲ ਦੂਜੀ ਆ ਜਿਹੜੀ ਆਮ ਆਉਂਦੀ ਆ।
ਹਾਂ, ਗ੍ਰੇਡਡ ਜੀ ਮੱਝ ਆ, ਆਹ ਬਰੀਡ ਵਾਲੀ ਮੱਝ ਤਾਂ ਡੇਢ ਪੌਣੇ ਦੋ ਲੱਖ ਦੀ।
ਹਾਂ, ਬਰੀਡ ਵਾਲੀ ਥੋੜੋ ਮਿਲਣੀ ਹੈ ਜੀ ਲੱਖ ਦੀ।
ਨਾ ਨਾ ਜੀ, ਮਿਲਣੀ ਨਹੀਂ। ਹਾਂ, ਸਹੀ ਗੱਲ ਆ ਜੀ। ਬਹੁਤ ਸੋਹਣਾ ਕੰਮ ਆ ਬਾਈ ਦਾ ਜੀ, ਤੇ ਸੋਚੋ ਜੇ ਜ਼ਰੂਰ ਇਹ ਕੰਮ ਬਾਰੇ। ਤੇ ਬਾਕੀ ਜੇ ਤੁਸੀਂ ਕੱਟੀਆਂ ਖਰੀਦਣੀਆਂ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੀ। ਇਹਨਾਂ ਚੋਂ ਕੱਟੀ ਕੋਈ ਨਾਟ ਫੋਰ ਸੇਲ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ ਜੀ।